ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸ਼ਰਟ ਦੀ ਕਟਿੰਗ ਬਾਰੇ ਦੱਸਾਂਗੇ। ਇੱਥੋਂ ਆਪਾਂ ਤੀਰਾ ਲਿਆ ਏ ਪੌਣੇ ਸੱਤ ਇੰਚ, ਪੌਣੇ ਸੱਤ ਇੰਚ ਹੀ ਆਪਾਂ ਇੱਥੋਂ ਲਿਆ ਏ ਤੇ ਪੌਣੇ ਸੱਤ ਇੰਚ ਹੀ ਆਪਾਂ ਇੱਥੋਂ ਲਿਆ ਏ। ਇਹ ਜੋ ਨਿਸ਼ਾਨ ਇੱਧਰ ਆਪਣੀ ਲਾਈਨਿੰਗ ਆ, ਇਹ ਤੋਂ ਸ਼ਰਟ ਸਟਾਰਟ ਹੁੰਦੀ ਆ। ਜਿੰਨਾ ਆਪਣਾ ਪਲੇਟ ਆ, ਉਸ ਤੋਂ ਅੱਧਾ ਇੰਚ ਵੱਧ ਲੈਣਾ ਵਾ। ਉਸ ਤੋਂ ਬਾਅਦ ਨਿਸ਼ਾਨ ਤੋਂ ਬਾਅਦ ਪਲੇਟ ਜਿੰਨੀ ਵੀ ਪਾਉਣੀ ਤੁਸੀਂ, ਸਾਢੇ ਸੱਤ ਜਾਂ ਅੱਠ ਇੰਚ ਪਾਉਣੀ, ਜਿੰਨੀ ਵੀ ਪਾਉਣੀ। ਮੈਂ ਸਾਢੇ ਸੱਤ ਪਾਈ। ਸਾਢੇ ਸੱਤ ਦਾ ਹਾਫ ਹੁੰਦਾ ਪੌਣੇ ਚਾਰ ਇੰਚ, ਪੌਣੇ ਚਾਰ ਇੰਚ ਦਾ ਨਿਸ਼ਾਨ ਲੱਗ ਗਿਆ। ਹੁਣ ਇੱਥੇ ਆਪਾਂ ਰੱਖਾਂਗੇ ਹਾਫ ਇੰਚ ਇੱਧਰ ਤੇ ਹਾਫ ਇੰਚ ਇੱਧਰ। ਇਸ ਤਰ੍ਹਾਂ ਪਲੇਟ ਪਊਗਾ ਇੱਥੋਂ ਬਿਲਕੁਲ ਇੱਦਾਂ, ਇੱਥੋਂ ਬਿਲਕੁਲ ਐਵੇਂ ਐਵੇਂ। ਪਲੇਟ ਦੀ ਜਿਹੜੀ ਸਿਲਾਈ ਆ, ਉਹ ਐਵੇਂ ਆਊਗੀ। ਪਲੇਟ ਦੀ ਸਿਲਾਈ ਐਵੇਂ ਆਊਗੀ, ਇਹਨਾਂ ਫਿਟਿੰਗ ਸਹੀ ਆਊਗੀ। ਫਿਰ ਤੁਸੀਂ ਪੁੱਛਦੇ ਆ ਨਿਸ਼ਾਨ ਕਿਵੇਂ ਲਾਉਣਾ। ਇਹ ਨਿਸ਼ਾਨ ਆਪਾਂ ਦੋ ਇੰਚ ਦਾ ਲਾਉਣਾ ਹੈ, ਦੋ ਇੰਚ ਦਾ ਹੀ ਆਪਾਂ ਇੱਧਰੋਂ ਨਿਸ਼ਾਨ ਲਾਉਣਾ ਹੈ। ਜਿਹੜੀ ਕਮਰ ਦੀ ਪਲੇਟ ਪੈਣਾ ਵਾ, ਫਿਟਿੰਗ ਵਾਲਾ ਹੁੰਦਾ, ਮੈਂ ਤਾਂ ਅੰਦਾਜ਼ੇ ਨਾਲ ਹੀ ਰੱਖ ਲਈਦਾ ਵਾ ਤੇ ਤੁਹਾਨੂੰ ਦੱਸਦੇ ਕਿਵੇਂ ਪੈਣਾ ਇਹ। ਆਪਾਂ ਪਲੇਟ ਤੋਂ ਆਹ ਚੀਜ਼ ਮਿਲਣੀ ਆਪਣੀ ਕਿੰਨੀ ਆ, ਉੱਪਰ ਤੋਂ ਆਹ ਚੀਜ਼ ਮਿਲਣੀ ਆਪਣੀ ਸਵਾ ਚੌਦਾਂ। ਇਸੇ ਤਰ੍ਹਾਂ ਹੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਇੱਕ, ਸਵਾ ਚੌਦਾਂ ਤੇ ਨਿਸ਼ਾਨ ਲਾ ਲੈਣਾ ਵਾ, ਇਹਦੇ ਬਿਲਕੁਲ ਬਰਾਬਰ ਤੋਂ ਬਰਾਬਰ ਨਿਸ਼ਾਨ ਲਾ ਲੈਣਾ। ਪਲੇਟ ਚਾਹੇ ਤੁਸੀਂ ਇਸ ਤੋਂ ਪਾ ਲਓ, ਚਾਹੇ ਇੱਕ ਇੰਚ ਉੱਪਰ, ਇੱਕ ਇੰਚ ਉੱਪਰ ਕਰਕੇ ਐਵੇਂ ਪਲੇਟ ਪਾ ਲਓ। ਐਵੇਂ ਪਲੇਟ ਪਊਗਾ। ਜਿਹੜੀ ਫਿਟਿੰਗ, ਕਮਰ ਦੀ ਫਿਟਿੰਗ ਵਾਲੀ ਸਿਲਾਈ ਆ, ਉਹ ਇਸ ਸਿਲਾਈ ਤੇ ਆਊਗੀ, ਇਸ ਲਾਈਨ ਤੇ ਉੱਪਰ ਆਊਗੀ ਕਮਰ ਵਾਲੀ। ਜਿਵੇਂ ਇੱਥੋਂ ਛਾਤੀ ਆ ਜੀ ਕਟਿੰਗ, ਤਾਂ ਪਹਿਲਾਂ ਇੱਥੇ ਕਰਾਂਗੇ ਆਪਾਂ ਇਸ ਤਰ੍ਹਾਂ। ਇੱਥੋਂ ਕਰਾਂਗੇ ਜੀ ਆਪਾਂ half inch down, half inch down ਕਰਾਂਗੇ। ਪਹਿਲਾਂ ਬੈਕ ਸਾਈਡ ਕਟਿੰਗ ਕਰਾਂਗੇ ਆਪਾਂ। ਇਹ ਆਪਣੀ ਹੋ ਗਈ ਬੈਕ ਸਾਈਡ। ਇੱਥੇ ਪਲੇਟ ਦਾ ਨਿਸ਼ਾਨ ਲਾ ਲੈਣਾ ਆਪਾਂ ਨੇ, ਇੱਥੇ ਪਲੇਟ ਪੈਣਾ ਹੈ, ਇਹ ਨਿਸ਼ਾਨ ਲਾ ਲੈਣਾ ਕਮਰ ਦੀ ਫਿਟਿੰਗ ਦਾ ਪਲੇਟ ਪੈਣਾ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਫਰੰਟ ਸ਼ੇਪ ਦੀ। ਕਟਿੰਗ ਕਰਨੀ ਆ, ਇੱਦਾਂ ਚੱਕਣਾ ਹੈ, ਪੱਲੇ ਦੋ ਪੱਲੇ ਚੱਕਣੇ ਆ। ਪੱਲੇ ਚੱਕਣੇ ਆ। ਇੱਥੇ ਆਪਾਂ ਇੱਕ ਕੱਟ ਲਾ ਲੈਣਾ, ਜੋ ਆਪਾਂ ਨੇ ਪਲੇਟ ਪਾਉਣਾ ਹੈ ਉਸ ਚੀਜ਼ ਦਾ। ਠੀਕ ਹੈ ਜੀ।